ਜਦ ਵੀਹ ਸਾਲ ਹੋ ਗਏ ਮੈਨੂੰ ਨਾ, ਉੱਨੀਵਾਂ ਸਾਲ ਮੈਂ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਕੋਲ ਜਗੀਰ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰਦੀ, ਫੈਸਲਾ ਨਹੀਂ ਕੀਤਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਕੀ ਲੱਗਦਾ ਜੀ, ਅ, ਫੈਸਲਾ ਲੈਣ ਦੇ ਵਿੱਚ ਸ- ਸਮਰੱਥ ਰਿਹਾ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ?
ਬਿਲਕੁਲ ਬੇਇਨਸਾਫੀ ਕਰ ਰਹੇ। ਸਾਲਾਂ ਬਾਅਦ ਫੈਸਲਾ ਨਾ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸਾਬਤ ਹੋਈ।
ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਬਲਵੰਤ ਸਿੰਘ ਰਾਜੋਆਣਾ ਦਾ ਚੈੱਕਅਪ ਹੋਇਆ। ਚੈੱਕਅਪ ਦੇ ਲਈ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਬਲਵੰਤ ਸਿੰਘ ਰਾਜੋਆਣਾ ਨੂੰ। ਤਾਂ ਭਾਰੀ ਸੁਰੱਖਿਆ ਦੇ ਨਾਲ ਹਸਪਤਾਲ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਲਿਆਂਦਾ ਗਿਆ। ਤੁਹਾਨੂੰ ਦੱਸ ਦਈਏ ਕਿ ਜ਼ਰੂਰ ਜਦੋਂ ਵੀ ਬੰਦੀ ਸਿੰਘਾਂ ਦਾ ਜ਼ਿਕਰ ਹੁੰਦਾ ਤਾਂ ਬਲਵੰਤ ਸਿੰਘ ਰਾਜੋਆਣਾ ਦਾ ਵੀ ਵਿੱਚ ਜ਼ਿਕਰ ਹੁੰਦਾ ਹੈ। ਲੰਬੀਆਂ ਸਜ਼ਾਵਾਂ ਭੋਗ ਚੁੱਕੇ ਨੇ, ਪਰ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ, ਪਟਿਆਲਾ ਦੇ ਡੈਂਟਲ ਕਾਲਜ ਦੇ ਵਿੱਚ ਲਿਆਂਦਾ ਗਿਆ। ਦੰਦਾਂ ਦੇ ਨਾਲ ਸੰਬੰਧਿਤ ਸਮੱਸਿਆ ਆ ਰਹੀ ਸੀ ਉਹਨਾਂ ਨੂੰ, ਜਿਸ ਕਰਕੇ ਉਹਨਾਂ ਨੂੰ ਭਾਰੀ ਸੁਰੱਖਿਆ ਦੇ ਨਾਲ ਚੈੱਕਅਪ ਕਰਾਉਣ ਦੇ ਲਈ ਜਿਹੜਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਭਾਰੀ ਸੁਰੱਖਿਆ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਟਿਆਲਾ ਦੀਆਂ ਤਸਵੀਰਾਂ ਨੇ। ਡੈਂਟਲ ਕਾਲਜ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ। ਦੰਦਾਂ ਦੇ ਨਾਲ ਸੰਬੰਧਿਤ ਕੋਈ ਪ੍ਰੋਬਲਮ ਜਿਹੜੀ ਹੈ ਆ ਰਹੀ ਸੀ। ਹਾਲਾਂਕਿ ਲਗਾਤਾਰ ਹਰ ਵਾਰ ਰੂਟੀਨ ਜਿਹੜਾ ਚੈੱਕਅਪ ਉਹਨਾਂ ਦਾ ਹੁੰਦਾ ਰਹਿੰਦਾ ਹੈ, ਕਿਉਂਕਿ ਕੋਈ ਵੀ ਜਦੋਂ ਕੈਦੀ ਜੇਲ੍ਹ ਦੇ ਵਿੱਚ ਬੰਦ ਹੁੰਦਾ ਹੈ ਤਾਂ ਜ਼ਰੂਰ ਉਹਨਾਂ ਦਾ ਅਧਿਕਾਰ ਹੁੰਦਾ ਹੈ, ਕੋਈ ਵੀ ਸਿਹਤ ਸੰਬੰਧੀ ਸਮੱਸਿਆ ਹੋਵੇ ਤਾਂ ਉਹਨਾਂ ਦਾ ਚੈੱਕਅਪ ਹੋਣਾ ਜ਼ਰੂਰੀ ਹੁੰਦਾ। ਇਸੇ ਤਹਿਤ ਸਮੇਂ-ਸਮੇਂ ਤੇ ਰੂਟੀਨ ਚੈੱਕਅਪ ਹੁੰਦਾ ਰਹਿੰਦਾ। ਤੇ ਹੁਣ ਦੰਦਾਂ ਨਾਲ ਸੰਬੰਧਿਤ ਕੋਈ ਸਮੱਸਿਆ ਬਲਵੰਤ ਸਿੰਘ ਰਾਜੋਆਣਾ ਨੂੰ ਆ ਰਹੀ ਸੀ, ਜਿਸ ਕਰਕੇ ਉਹਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਪਰ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਮੀਡੀਆ ਦੇ ਵੱਲੋਂ ਜਦੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਆਪਣੀ ਸਜ਼ਾ ਨੂੰ ਲੈ ਕੇ ਜ਼ਰੂਰ ਸਵਾਲ ਕੀਤਾ ਕਿ ਮੈਨੂੰ ਇੰਨਾ ਸਮਾਂ ਹੋ ਗਿਆ, ਵੀਹ ਵੀਹ ਸਾਲ ਮੈਨੂੰ ਜਿਹੜੇ ਨੇ ਜੇਲ੍ਹ ਦੇ ਵਿੱਚ ਬੰਦ ਹੋ ਗਏ, ਉੱਨੀਵਾਂ ਸਾਲ ਮੈਨੂੰ ਫਾਂਸੀ ਚੱਕੀ ਚ ਲੱਗ ਗਿਆ, ਤਾਂ ਮੇਰੀ ਸਜ਼ਾ ਨੂੰ ਲੈ ਕੇ ਕੋਈ ਨਾ ਕੋਈ ਫੈਸਲਾ ਜਿਹੜਾ ਹੈਗਾ ਜ਼ਰੂਰ ਹੋਣਾ ਚਾਹੀਦਾ। ਤਾਂ ਖਾਸ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਬਲਵੰਤ ਸਿੰਘ ਰਾਜੋਆਣਾ ਦੀਆਂ ਤਸਵੀਰਾਂ ਨੇ। ਤਾਂ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਉਹਨਾਂ ਨੂੰ। ਤੁਹਾਨੂੰ ਦੱਸ ਦਈਏ ਕਿ ਬੰਦੀ ਸਿੰਘਾਂ ਦਾ ਜਦੋਂ ਵੀ ਜ਼ਿਕਰ ਹੋਇਆ ਤਾਂ ਬਲਵੰਤ ਸਿੰਘ ਰਾਜੋਆਣਾ ਦਾ ਵੀ ਜ਼ਿਕਰ ਹੁੰਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ, ਹਮੇਸ਼ਾ ਹੀ ਮੰਗ ਰੱਖੀ ਜਾਂਦੀ ਹੈ ਕਿ ਉਹ ਆਪਣੇ ਜਿਹੜੀ ਆਪਣੀ ਬਣਦੀ ਸਜ਼ਾ ਜਿਹੜੀ ਉਹ ਭੋਗ ਚੁੱਕੇ ਹੈ, ਪਰ ਦੂਹਰੀ ਦੂਹਰੀ ਤੀਹਰੀ ਤੀਹਰੀ ਸਜ਼ਾ ਉਹ ਜਿਹੜੀ ਹੈ ਕੱਟ ਰਹੇ ਨੇ, ਜੇਲ੍ਹਾਂ ਦੇ ਵਿੱਚ ਸਮਾਂ ਹੋ ਗਿਆ ਉਹਨਾਂ ਨੂੰ, ਤਾਂ ਉਹਨਾਂ ਦੇ ਲਈ ਵੀ ਫੈਸਲਾ ਹੋਣਾ ਚਾਹੀਦਾ। ਇਸ ਪੂਰੇ ਮਸਲੇ ਤੇ ਬੰਦਾ ਬੰਦੀ ਸਿੰਘਾਂ ਦੇ ਰਿਹਾਈ ਦੇ ਮਸਲੇ ਦੇ ਉੱਪਰ ਸਿਆਸਤ ਜ਼ਰੂਰ ਹੁੰਦੀ ਹੈ, ਪਾਰਟੀ ਇੱਕ ਦੂਜੇ ਨੂੰ ਘੇਰਦੀਆਂ ਜ਼ਰੂਰ ਹੈਗੀਆਂ ਨੇ। ਕੇਂਦਰ ਤੱਕ ਵੀ ਮਸਲਾ ਗਿਆ, ਕੇਂਦਰ ਦੇ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਅਸੀਂ ਜਲਦ ਫੈਸਲਾ ਕਰਾਂਗੇ। ਸੁਪਰੀਮ ਕੋਰਟ ਦੇ ਵੱਲੋਂ ਵੀ ਖਾਸ ਤੌਰ ਤੇ ਕੇਂਦਰ ਸਰਕਾਰ ਨੂੰ ਇਹ ਗੱਲ ਆਖੀ ਗਈ ਹੈ ਕੋਈ ਫੈਸਲਾ ਲਿਆ ਜਾਵੇ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ, ਪਰ ਅਜੇ ਤੱਕ ਕੋਈ ਵੀ ਫੈਸਲਾ ਇਸ ਤੇ ਨਹੀਂ ਲਿਆ ਜਾ ਰਿਹਾ, ਜਿਸ ਕਰਕੇ ਹੁਣ ਵੀ ਉਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੀ ਸਜ਼ਾ ਨੂੰ ਲੈ ਕੇ ਕੋਈ ਫੈਸਲਾ ਜਿਹੜਾ ਗਾ ਸੁਣਾਇਆ ਜਾਵੇ, ਕਿਉਂਕਿ ਲੰਬਾ ਸਮਾਂ ਮੈਨੂੰ ਜੇਲ੍ਹ ਦੇ ਵਿੱਚ ਕੱਟਦਿਆਂ ਨੂੰ ਹੋ ਗਿਆ। ਤਾਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਬਲਵੰਤ ਸਿੰਘ ਰਾਜੋਆਣਾ ਦੀਆਂ ਤਸਵੀਰਾਂ ਹੈਗੀਆਂ ਨੇ। ਤਾਂ ਦੰਦਾਂ ਦੀ ਸਮੱਸਿਆ ਦੇ ਤਹਿਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ। ਦੰਦਾਂ ਨਾਲ ਸੰਬੰਧਿਤ ਕੋਈ ਉਹਨਾਂ ਨੂੰ ਸਮੱਸਿਆ ਆ ਰਹੀ ਸੀ, ਭਾਰੀ ਸੁਰੱਖਿਆ ਦੇ ਵਿੱਚ ਲਿਆਂਦਾ ਗਿਆ। ਤਾਂ ਇੱਕ ਵਾਰ ਫਿਰ ਉਹ ਇਹੀ ਕਹਿੰਦੇ ਨਜ਼ਰ ਆਏ ਨੇ ਕਿ ਮੇਰੀ ਸਜ਼ਾ ਨੂੰ ਲੈ ਕੇ ਜ਼ਰੂਰ ਜਿਹੜਾ ਫੈਸਲਾ ਕੋਈ ਹੋਣਾ ਚਾਹੀਦਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਬਲਵੰਤ ਸਿੰਘ ਰਾਜੋਆਣਾ ਦੀਆਂ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਸਿਆਸਤ ਜ਼ਰੂਰ ਭਖਦੀ ਹੈ ਬੰਦੀ ਸਿੰਘਾਂ ਨੂੰ ਲੈ ਕੇ, ਮਸਲਾ ਜ਼ਰੂਰ ਜਦੋਂ ਵੀ ਵੋਟਾਂ ਹੋਣੀਆਂ ਹੁੰਦੀਆਂ ਨੇ ਜਾਂ ਫਿਰ ਚੋਣਾਂ ਹੋਣੀਆਂ ਹੁੰਦੀਆਂ ਨੇ ਤਾਂ ਜ਼ਰੂਰ ਇਹ ਮਸਲਾ ਜਿਹੜਾ ਇੱਕ ਮੁੱਦਾ ਜ਼ਰੂਰ ਬਣਦਾ ਹੈ, ਵੋਟਾਂ ਦਾ ਮੁੱਦਾ ਇਹ ਜ਼ਰੂਰ ਬਣਦਾ, ਪਰ ਹੱਲ ਨਹੀਂ ਹੁੰਦਾ। ਦੂਰੀਆਂ ਦੂਰੀਆਂ ਤੀਰੀਆਂ ਤੀਰੀਆਂ ਸਜ਼ਾ ਜਿਹੜੀਆਂ ਭੋਗ ਚੁੱਕੇ ਨੇ ਬੰਦੀ ਸਿੰਘ, ਪਰ ਅਜੇ ਤੱਕ ਰਿਹਾਈ ਦਾ ਕੋਈ ਵੀ ਦਿਖ ਨਹੀਂ ਰਿਹਾ ਕਿ ਰਿਹਾਈ ਕਦੋਂ ਹੋਣੀ ਹੈ ਇਹਨਾਂ ਦੀ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਵੀ ਖੁਦ ਮਸਲਾ ਉਠਾਇਆ ਗਿਆ, ਇੱਕ ਮੁਹਿੰਮ ਵੀ ਚੱਲੀ ਸੀਗੀ, ਸਿਗਨੇਚਰ ਮੁਹਿੰਮ ਵੀ ਚੱਲੀ ਸੀ, ਪਰ ਅਜੇ ਤੱਕ ਕੋਈ ਵੀ ਹੱਲ ਇਸ ਦਾ ਨਹੀਂ ਨਿਕਲ ਸਕਿਆ। ਤਾਂ ਇੱਕ ਵਾਰ ਫਿਰ ਆਪਣੀ ਸਜ਼ਾ ਨੂੰ ਲੈ ਕੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਕਿ ਮੇਰੀ ਸਜ਼ਾ ਨੂੰ ਲੈ ਕੇ ਜਿਹੜਾ ਜ਼ਰੂਰ ਕੋਈ ਫੈਸਲਾ ਹੋਵੇ। ਕੀ ਕੁਝ ਕਹਿਣਾ, ਇੱਕ ਵਾਰ ਫਿਰ ਤੁਹਾਨੂੰ ਸੁਣਾ ਦਿੰਦੇ।
ਵੀਹ ਸਾਲ ਹੋ ਗਏ ਮੈਨੂੰ ਹੈ ਨਾ, ਉੱਨੀਵਾਂ ਸਾਲ ਮੈਨੂੰ ਫਾਂ*ਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਕੋਲੇ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ, ਬਹੁਤ ਹੋ ਗਿਆ ਇੰਤਜ਼ਾਰ ਹੁਣ।
ਕੀ ਲੱਗਦਾ ਜੀ ਫੈਸਲਾ ਲੈਣ ਦੇ ਵਿੱਚ ਸਮਰੱਥ ਰਿਹਾ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ?
ਬਿਲਕੁਲ ਬੇਇਨਸਾਫੀ ਕਰ ਰਹੇ।
ਸਾਈਡ ਤੇ ਸਾਈਡ ਤੇ ਹੋ ਜਾਓ ਯਾਰ।
ਵੀਹ ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।